Punjab 'ਚ ਦੋ ਕਾਂਗਰਸ ਦੇ ਵੱਡੇ ਆਗੂਆਂ ਨੇ ਅਜਿਹੇ ਬਿਆਨ ਦਿੱਤੇ ਕਿ ਉਹ ਪੂਰੇ ਤਰੀਕੇ ਨਾਲ ਘਿਰ ਗਏ। ਆਪ ਸਰਕਾਰ ਨੇ ਦੋਵਾਂ ਆਗੂਆਂ ਨੂੰ ਕਰੜੇ ਹੱਥੀਂ ਲਿਆ। ਦੋਵਾਂ ਆਗੂਆਂ ਦੀ Punjab 'ਚ ਕਿਰਕਰੀ ਵੀ ਹੋ ਰਹੀ ਹੈ। ਪਹਿਲੇ ਆਗੂ ਨੇ ਸਾਬਕਾ ਸੀਐਮ ਚਰਨਜੀਤ ਸਿੰਘ Channi ਅਤੇ ਦੂਜੇ ਨੇ ਪ੍ਰਤਾਪ ਬਾਜਵਾ, ਜਿਨ੍ਹਾਂ ਨੇ Punjab ਦੀ ਕਾਂਗਰਸ ਨੂੰ ਇੱਕ ਵਾਰ ਫੇਰ ਖਤਰੇ 'ਚ ਪਾ ਦਿੱਤਾ। ਅੰਤ ਤੱਕ ਬਣੇ ਰਹਿਣਾ ਇਸ ਚਿੱਬ ਕੱਢ ਰਿਪੋਰਟ 'ਚ। ਸਾਬਕਾ ਮੁੱਖ ਮੰਤਰੀ Channi ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਬਹੁਤ ਐਕਟਿਵ ਨੇ ਅਤੇ ਆਪਣਾ ਇੱਕ ਸ਼ੋਅ ਵੀ ਚਲਾ ਰਹੇ ਨੇ ਅਤੇ ਉਸ ਸ਼ੋਅ ਦਾ ਨਾਂ ਹੈ ਘਰ ਘਰ ਚੱਲੀ ਗੱਲ, Channi ਕਰਦਾ ਮਸਲੇ ਹੱਲ। ਮਸਲੇ ਹੱਲ, ਜੀ ਹਾਂ, ਮਸਲੇ ਹੱਲ। ਇਸ ਨਵੇਂ ਸ਼ੋਅ 'ਚ ਸਾਬਕਾ ਮੁੱਖ ਮੰਤਰੀ ਨੇ ਮਸਲਾ ਹੱਲ ਤਾਂ ਕੋਈ ਨਹੀਂ ਕੀਤਾ, ਪਰ ਉਹ ਆਪ ਬੁਰੇ ਤਰੀਕੇ ਨਾਲ ਘਿਰ ਗਏ। ਦਰਅਸਲ ਉਹਨਾਂ ਨੇ ਨਵੇਂ ਸ਼ੋਅ 'ਚ ਦੋ ਨਸ਼ੇ ਨਾਲ ਪੀੜਤ ਨੌਜਵਾਨਾਂ ਨਾਲ ਗੱਲਬਾਤ ਕੀਤੀ ਅਤੇ ਇਸ ਗੱਲਬਾਤ 'ਚ ਚਰਨਜੀਤ Channi ਨੇ ਉਹਨਾਂ ਨੌਜਵਾਨਾਂ ਨੂੰ ਪੁੱਛਿਆ ਕਿ ਤੁਸੀਂ ਨਸ਼ਾ ਕਿੱਥੇ ਲੈ ਕੇ ਆਉਂਦੇ ਹੋ? ਤਾਂ ਉਹਨਾਂ ਨਸ਼ਾ ਪੀੜਤ ਨੌਜਵਾਨਾਂ ਨੇ ਸਾਫ਼-ਸਾਫ਼ ਦੱਸਤਾ ਕਿ ਨਸ਼ਾ ਪੰਜ ਮਿੰਟ 'ਚ ਮਿਲ ਜਾਂਦਾ। Channi ਨੇ ਹੈਰਾਨ ਹੋ ਕੇ ਪੁੱਛਿਆ, ਪੰਜ ਮਿੰਟ 'ਚ? ਨਸ਼ਾ ਪੀੜਤ ਨੌਜਵਾਨਾਂ ਨੇ ਕਿਹਾ, ਜੀ ਹਾਂ, ਪੰਜ ਮਿੰਟ 'ਚ। ਨੌਜਵਾਨਾਂ ਨੇ ਕਿਹਾ ਕਿ ਨਸ਼ਾ ਹੋਮ ਡਿਲੀਵਰੀ ਹੈ, ਬੱਚੇ ਬੱਚੇ ਨੂੰ ਨਸ਼ਾ ਮਿਲ ਜਾਂਦਾ। ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਨੇ ਕਿਹਾ ਕਿ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਰਹੀ ਹੈ, ਉਸ ਦਾ ਕੋਈ ਅਸਰ ਹੈ ਜਾਂ ਨਹੀਂ? ਤਾਂ ਨੌਜਵਾਨਾਂ ਨੇ ਕਿਹਾ ਕਿ ਨਸ਼ਾ ਘਟਿਆ ਨਹੀਂ, ਵੱਧ ਜ਼ਰੂਰ ਗਿਆ। ਪਹਿਲਾਂ ਇੱਕ ਵਾਰ ਤੁਸੀਂ ਵੀ ਦੇਖੋ ਇਹ ਵੀਡੀਓ।
ਜੇ ਤੈਨੂੰ ਨਸ਼ਾ ਲੈਣਾ ਹੋਵੇ ਅੱਜ, ਕਿੰਨੀ ਦੇਰ ਚ ਮਿਲ ਜੂਗਾ ਉਰੇ?
ਪਾ ਮਿਲ ਜਾਂਦਾ ਦਸ ਮਿੰਟ 'ਚ।
ਦਸ ਮਿੰਟ ਚ?
ਜ਼ਿਆਦਾ ਨਹੀਂ।
ਹੈਂ?
ਦਸ ਮਿੰਟ ਜ਼ਿਆਦਾ।
ਪੰਜ ਮਿੰਟ ਚ ਆ ਜਾਊਗਾ?
ਹਾਂਜੀ ਹਾਂਜੀ।
ਜੇ ਉਰੇ ਬੁਲਾਓ ਤਾਂ ਉਰੇ ਵੀ ਆ ਜਾਊਗਾ?
ਹਾਂਜੀ।
ਦੇਣ ਆ ਜਾਣਗੇ?
ਹਾਂਜੀ।
ਇੰਨਾ ਇੰਨਾ ਆਸਾਨ ਹੈ?
ਹਾਂਜੀ।
ਉਹ ਤੁਹਾਡੀ ਦੁਨੀਆ ਵਿੱਚ ਪਤਾ ਹੋਣਾ ਨਾ ਫਿਰ ਵੀ ਨਸ਼ਾ ਕਿਤੇ ਮੰਗਾਣਾ ਤੇ ਕਿਆ।
ਹਾਂਜੀ ਹਾਂਜੀ। ਹਾਂਜੀ।
ਪੰਜ ਮਿੰਟ 'ਚ ਨਸ਼ਾ ਆ ਜਾਏਗਾ?
ਗਾਹਾਂ ਤੋਂ ਗਾਹਾਂ ਲਿੰਕ ਬਣ ਜਾਂਦੇ ਆ ਜੀ ਬੰਦੇ।
ਹੋਮ ਡਿਲੀਵਰੀ ਹੈ?
ਬਿਲਕੁਲ।
ਜਿੱਥੇ ਵੀ ਤੁਸੀਂ ਖੜੇ ਉੱਥੇ ਮਿਲ ਜਾਣਾ।
ਉੱਥੇ ਮਿਲ।
ਬੱਚੇ ਬੱਚੇ ਨੂੰ ਮਿਲਦਾ ਜੀ ਹੁਣ ਤਾਂ।
ਬੱਚੇ ਬੱਚੇ ਨੂੰ ਮਿਲ ਜਾਂਦਾ ਹੈ। ਇਹ ਜਿਹੜਾ ਸਰਕਾਰ ਨੇ ਕਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ, ਇਹਦੇ ਨਾਲ ਕੋਈ ਫਰਕ ਪਿਆ ਤੁਹਾਡੀ ਉਹਦੇ ਤੇ ਮਿਲਣ ਤੇ ਤੁਹਾਨੂੰ?
ਇਹ ਵਾਧਾ ਜ਼ਰੂਰ ਹੋਇਆ ਜੀ, ਘਾਟਾ ਕੁਛ ਨਹੀਂ।
ਵੱਧ ਗਿਆ ਸਗੋਂ?
ਪਹਿਲਾਂ ਨਾਲੋਂ ਵਧਿਆ ਜ਼ਰੂਰ ਹੈ ਜੀ। ਪਹਿਲਾਂ ਜਿਵੇਂ ਮੰਨ ਲਓ ਇੱਕ ਗ੍ਰਾਮ ਲੈਂਦੇ ਸੀ ਅਸੀਂ ਪੈਂਤੀ ਸੌ, ਚਾਰ ਹਜ਼ਾਰ ਦਾ।
ਹੂੰ।
ਜਿਵੇਂ ਚਾਰ ਹਜ਼ਾਰ ਦਾ ਨਾਰਮਲ ਮਿਲਦਾ ਹੁੰਦਾ ਸੀ ਸਾਨੂੰ ਗ੍ਰਾਮ, ਹੁਣ ਤੇ ਦੋ ਹਜ਼ਾਰ ਨੂੰ ਮਿਲਣ ਲੱਗ ਗਿਆ ਜੀ।
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਆਪ ਆਗੂ ਤੇ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਸਾਬਕਾ ਮੁੱਖ ਮੰਤਰੀ ਨੂੰ ਘੇਰ ਲਿਆ। ਉਹਨਾਂ ਕਿਹਾ ਕਿ Channi ਲੋਕਾਂ 'ਚ ਨਸ਼ਾ ਪ੍ਰਮੋਟ ਕਰ ਰਹੇ ਨੇ ਅਤੇ Channi ਦੱਸ ਰਹੇ ਨੇ ਕਿ ਕਿਸ ਜਗ੍ਹਾ ਤੋਂ ਨਸ਼ਾ ਮਿਲ ਰਿਹਾ। ਉਹਨਾਂ ਨੇ ਕਿਹਾ ਕਿ ਇੱਕ ਸੰਸਦ ਮੈਂਬਰ ਹੋਸ਼ੀ ਹਰਕਤ ਕਰ ਸਕਦਾ ਹੈ, ਇਹ ਬੜੀ ਹੈਰਾਨੀ ਵਾਲੀ ਗੱਲ ਹੈ।
ਉਹਨਾਂ ਨੇ Channi ਉੱਤੇ ਤੰਜ ਕੱਸਦੇ ਕਿਹਾ ਕਿ ਪੰਜਾਬ ਕਾਂਗਰਸ ਜਵਾਬ ਦੇਵੇ, ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਨਾਲ ਨੇ ਜਾਂ ਨਸ਼ਾ ਵੇਚਣ ਵਾਲਿਆਂ ਦੇ ਨਾਲ ਨੇ, ਜਾਂ ਫਿਰ ਕਾਂਗਰਸ ਸਿੱਧਾ ਸਿੱਧਾ ਕਹਿ ਦੇਵੇ ਕਿ ਜਿੱਥੇ ਜਿੱਥੇ ਨਸ਼ਾ ਵਿਕਦਾ ਹੈ ਇਸੇ ਤਰ੍ਹਾਂ ਹੀ ਵੀਡੀਓ ਬਣਾ ਕੇ ਅਸੀਂ ਪ੍ਰਮੋਟ ਕਰਾਂਗੇ ਤਾਂ ਜੋ ਪੰਜਾਬ ਦੀ ਨੌਜਵਾਨੀ ਨੂੰ ਖਤਮ ਕੀਤਾ ਜਾ ਸਕੇ। ਇੱਕ ਵਾਰ ਤੁਸੀਂ ਵੀ ਸੁਣੋ ਬਲਤੇਜ ਪੰਨੂ ਦਾ ਇਹ ਬਿਆਨ।
ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ Channi ਹੁਰੀ ਲੋਕਾਂ ਨੂੰ ਵੀਡੀਓ ਪਾ ਕੇ ਇਹ ਦੱਸ ਰਹੇ ਆ ਕਿ ਇਸ ਜਗ੍ਹਾ ਦੇ ਉੱਤੋਂ ਚਿੱਟਾ ਮਿਲਦਾ। ਇਹਦਾ ਮਤਲਬ ਇਹ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਤਾਰਪੀਡੋ ਕੀਤਾ ਜਾ ਸਕੇ ਔਰ ਲੋਕਾਂ ਨੂੰ ਇਹ ਦੱਸਿਆ ਜਾ ਸਕੇ ਕਿ ਇਸ ਜਗ੍ਹਾ ਦੇ ਉੱਤੋਂ ਚਿੱਟੇ ਦੀ ਅਵੇਲੇਬਿਲਿਟੀ ਹੈ। ਇੱਕ ਮੈਂਬਰ ਪਾਰਲੀਮੈਂਟ ਅਜਿਹੀ ਹੋਛੀ ਹਰਕਤ ਜਿਹੜੀ ਉਹ ਕਰ ਸਕਦਾ ਹੈ, ਬੜੀ ਹੈਰਾਨਗੀ ਵਾਲੀ ਗੱਲ ਹੈ। ਪੰਜਾਬ ਕਾਂਗਰਸ ਇਹਦਾ ਜਵਾਬ ਦੇਵੇ ਕਿ ਕੀ ਉਹ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਹੈ ਜਾਂ ਫਿਰ ਚਿੱਟਾ ਵੇਚਣ ਵਾਲਿਆਂ ਦੇ ਨਾਲ ਹੈ। ਜਾਂ ਤਾਂ ਓਪਨਲੀ ਕਹਿ ਦਿਓ ਕਿ ਜਿੱਥੇ ਜਿੱਥੇ ਚਿੱਟਾ ਵਿਕਦਾ ਅਸੀਂ ਉੱਥੋਂ ਜਾ ਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਇਸੇ ਤਰੀਕੇ ਦੇ ਨਾਲ ਪ੍ਰਮੋਟ ਕਰਾਂਗੇ ਤਾਂ ਕਿ ਪੰਜਾਬ ਦੀ ਜਵਾਨੀ ਜਿਹਨੂੰ ਇਹਨਾਂ ਨੇ ਪਹਿਲਾਂ ਵੀ ਬਲਦੀ ਦੇ ਬੂਥੇ ਦੇ ਵਿੱਚ ਪਾਇਆ, ਉਹਨੂੰ ਇਹ ਨਿਕਲਣ ਨਹੀਂ ਦੇਣਾ।
Channi ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਆਪ ਸਰਕਾਰ ਵੱਲੋਂ ਕਾਂਗਰਸ ਤੇ Channi ਨੂੰ ਜਵਾਬ ਜਿਵੇਂ ਹੀ ਮਿਲਿਆ ਤਾਂ ਇੱਕ ਹੋਰ ਵੱਡੇ ਆਗੂ ਜਾਂ ਫਿਰ ਕਾਂਗਰਸ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਵਾਇਰਲ ਹੋ ਗਿਆ। ਇਸ ਬਿਆਨ ਦੇ ਵਿੱਚ ਪ੍ਰਤਾਪ ਬਾਜਵਾ ਨੇ ਆਪਣੀ ਭਾਸ਼ਾ ਤੇ ਕੰਟਰੋਲ ਖੋ ਦਿੱਤਾ ਤੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਸਭ ਤੋਂ ਪਹਿਲਾਂ ਗੋਡਿਆਂ ਥੱਲੇ ਲਵਾਂਗਾ ਅਤੇ ਪੰਜਵੇਂ ਨੰਬਰ ਉੱਤੇ ਆਏਗਾ ਪੰਜਾਬ ਦਾ ਮੰਤਰੀ ਈਟੀਓ ਹਰਭਜਨ ਸਿੰਘ। ਸੋ ਇਸ ਬਿਆਨ 'ਚ ਪ੍ਰਤਾਪ ਬਾਜਵਾ ਦੀ ਰਾਜਨੀਤਿਕ ਸੂਝ-ਬੂਝ ਦਾ ਪਤਾ ਚੱਲਦਾ ਹੈ ਅਤੇ ਉਹਨਾਂ ਦੇ ਬਿਆਨਾਂ 'ਚ ਕਿੰਨੀ ਜ਼ਿਆਦਾ ਨਫ਼ਰਤ ਝਲਕਦੀ ਹੈ ਤੇ ਮਰਿਆਦਾ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਲੋਕਾਂ ਦੁਆਰਾ ਚੁਣੇ ਗਏ ਨੁਮਾਇੰਦੇ ਪ੍ਰਤੀ ਕਿਹੋ ਜਿਹਾ ਵਿਚਾਰ ਪੇਸ਼ ਕੀਤਾ ਜਾਵੇ। ਪ੍ਰਤਾਪ ਬਾਜਵਾ ਨੇ ਤਾਂ ਹੱਦ ਹੀ ਕਰ ਦਿੱਤੀ। ਅੱਗੇ ਰੈਲੀ 'ਚ ਬੋਲਦੇ ਹੋਏ ਹਰਭਜਨ ਸਿੰਘ ਈਟੀਓ ਬਾਰੇ ਕਿਹਾ ਕਿ ਪਹਿਲਾਂ ਹਰਭਜਨ ਸਿੰਘ ਈਟੀਓ ਆਪ ਖੁਦ ਬੈਂਡ ਵਜਾਉਂਦਾ ਰਿਹਾ, ਜੇ ਸਾਡੀ ਸਰਕਾਰ ਆਈ ਤਾਂ ਅਸੀਂ ਇਸ ਤੋਂ ਬੈਂਡ ਵਜਵਾਵਾਂਗੇ ਅਤੇ ਇਸ ਦਾ ਵੀ ਬੈਂਡ ਵਜਾਵਾਂਗੇ। ਵਿਰੋਧੀ ਪਾਰਟੀ ਦੇ ਲੀਡਰ ਪ੍ਰਤਾਪ ਬਾਜਵਾ ਨੇ ਅੱਗੇ ਕਿਹਾ ਕਿ ਹੁਣ ਕੈਬਨਿਟ ਮੰਤਰੀ ਹਰਭਜਨ ਸਿੰਘ ਬੈਂਡ ਵਜਾਉਣ ਵਾਲਾ ਨਹੀਂ ਰਿਹਾ, ਉਸਨੇ ਪੰਜਾਬ ਦਾ ਬੈਂਡ ਵਜਾ ਦਿੱਤਾ। ਇੱਕ ਵਾਰ ਸੁਣੋ ਤੁਸੀਂ ਕੀ ਕਹਿਣਾ ਹੈ ਪ੍ਰਤਾਪ ਬਾਜਵਾ ਦਾ।
ਨੇ ਮਿਹਰ ਕੀਤੀ, ਤੁਸੀਂ ਵੋਟਾਂ ਪਾਈਆਂ। ਸਾਰਿਆਂ ਨਾਲੋਂ ਪਹਿਲਾ ਬੰਦਾ ਜਿਹੜਾ ਕਟਹਿਰੇ 'ਚ ਖੜਾ ਕਰਾਂਗੇ, ਉਹ ਭਗਵੰਤ ਮਾਨ ਹੋਏਗਾ। ਜੋ ਪੰਜਾਬ ਨਾਲ ਲੁੱਟ ਹੋ ਰਹੀ ਹੈ ਤੇ ਭਗਵੰਤ ਤੋਂ ਮਾਨ ਜਿੰਨੇ ਦਿੱਲੀ ਦੇ ਲੁਟੇਰੇ ਨੇ, ਕੇਜਰੀਵਾਲ ਹੋਏ, ਸਿਸੋਦੀਆ ਹੋਏ ਤੇ ਜੈਨ ਹੋਏ, ਤੇ ਪੰਜਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਤਾਂ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਹੈ। ਮੇਰੇ ਵੀਰੋ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਏਗਾ, ਵੱਡੇ ਪੈਮਾਨੇ ਤੇ ਜਿਹੜਾ ਮਹਿਕਮਾ ਉਹਦੇ ਕੋਲੋਂ ਹੈ, ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹ ਤਾਂ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ।
ਤੋ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ।
ਇਸ ਬਿਆਨ ਤੋਂ ਬਾਅਦ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਪ੍ਰਤਾਪ ਬਾਜਵਾ ਨੂੰ ਲੰਮੇ ਹੱਥੀਂ ਲਿਆ। ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪੰਜਾਬ ਦੇ ਦਲਿਤ ਮੰਤਰੀ ਨੇ, ਉਹ ਕਾਂਗਰਸ ਦੇ ਨਿਸ਼ਾਨੇ ਉੱਤੇ ਨੇ। ਕਦੇ ਕਾਂਗਰਸ ਦੇ ਆਗੂ ਨਾਂ ਲੈ ਕੇ ਅਤੇ ਕਦੇ ਨਸਲੀ ਅਤੇ ਕਦੇ ਜਾਤੀ ਸੂਚਕ ਟਿੱਪਣੀ ਕਰਦੇ ਨੇ ਅਤੇ ਕਦੇ ਕਹਿੰਦੇ ਨੇ ਕਿ ਬੈਂਡ ਵਜਾਉਣ ਵਾਲਾ ਆ ਗਿਆ। ਇਹੋ ਜਿਹੀ ਭਾਸ਼ਾ ਦਾ ਪ੍ਰਯੋਗ ਦਲਿਤਾਂ ਦੇ ਖਿਲਾਫ ਕੀਤਾ ਜਾ ਰਿਹਾ ਹੈ, ਇਹ ਬਹੁਤਾ ਜ਼ਿਆਦਾ ਮੰਦਭਾਗਾ ਹੈ। ਉਹਨਾਂ ਨੇ ਸਮੁੱਚੀ ਕਾਂਗਰਸ ਪਾਰਟੀ ਤੇ ਪ੍ਰਤਾਪ ਬਾਜਵਾ ਨੂੰ ਚੇਤਾਵਨੀ ਦਿੱਤੀ ਕਿ ਚੌਵੀ ਘੰਟਿਆਂ ਅੰਦਰ ਅੰਦਰ ਮਾਫੀ ਮੰਗੀ ਜਾਵੇ, ਨਹੀਂ ਤਾਂ ਸਖਤ ਐਕਸ਼ਨ ਲਿਆ ਜਾਵੇਗਾ। ਇੱਕ ਵਾਰ ਤੁਸੀਂ ਸੁਣੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਵੀ ਕੀ ਕਹਿਣਾ।
ਕਾਂਗਰਸ ਪਾਰਟੀ ਜਿਹੜੀ ਆ, ਉਹ ਦਲਿਤ ਵਿਰੋਧੀ ਪਾਰਟੀ ਆ। ਜਿੰਨੇ ਵੀ ਦਲਿਤਾਂ ਦੇ ਮਿਨਿਸਟਰ ਨੇਗੇ, ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ। ਕਦੇ ਕੋਈ ਵਜ੍ਹਾ, ਕਦੇ ਨਾਂ ਲੈ ਕੇ, ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ, ਹੁਣ ਕਹਿੰਦੇ ਬਾਜੇ ਵਾਲੇ ਆ ਗਏ। ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਿਤਾਂ ਦੇ ਖਿਲਾਫ ਕੀਤਾ ਜਾ ਰਿਹਾ, ਇਹ ਬਹੁਤ ਹੀ ਮੰਦਭਾਗਾ ਗਾ। ਜਾਂ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਪੂਰੀ ਕਾਂਗਰਸ ਪਾਰਟੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ, ਨਹੀਂ ਐਕਸ਼ਨ ਲਈ ਤਿਆਰ ਰਹੇ, ਕਿਉਂਕਿ ਇਹ ਬਹੁਤ ਵੱਡਾ ਅਪਮਾਨ ਆ, ਪੰਜਾਬ ਦੇ ਦਲਿਤ ਭਾਈਚਾਰੇ ਦਾ ਅਪਮਾਨ ਆ, ਜਿਹੜਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਮਿਹਨਤ ਮੁਸ਼ੱਕਤ ਕਰਕੇ ਬੱਚੇ ਅੱਗੇ ਆਉਂਦੇ ਨੇਗੇ, ਉਹਨਾਂ ਨੂੰ ਡਿਸਕਰੇਜ ਕਰਨ ਵਾਲੀ ਗੱਲ ਆ ਗਈ। ਸੋ ਦੂਜੇ ਪਾਸੇ ਇੱਕ ਕਾਸਟ ਦਾ ਨਾਂ ਲੈ ਕੇ ਇਸ ਤਰ੍ਹਾਂ ਦੀਆਂ ਆਪੱਤੀਜਨਕ ਟਿੱਪਣੀਆਂ ਕਰਨੀਆਂ, ਇਹ ਉਹਨਾਂ ਨੂੰ ਸ਼ੋਭਾ।
ਇਹਨਾਂ ਬਿਆਨਾਂ ਦਾ ਜੇ ਸਿੱਟਾ ਕੱਢੀਏ ਤਾਂ ਚਰਨਜੀਤ ਸਿੰਘ ਚੰਨੀ ਵਧੀਆ ਤੇ ਚੰਗੇ ਮੁੱਦੇ ਉੱਤੇ ਗੱਲ ਕਰ ਰਹੇ ਸਨ, ਪਰ ਕਿਤੇ ਨਾ ਕਿਤੇ ਇਸ ਗੱਲਬਾਤ 'ਚ ਉਹ ਸਿਆਸੀ ਲਾਹਾ ਲੈ ਰਹੇ ਸਨ ਅਤੇ ਮੌਜੂਦਾ ਸਰਕਾਰ ਨੂੰ ਘੇਰਨਾ ਚਾਹ ਰਹੇ ਸਨ, ਜਦ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਦਲਦਲ ਆਪ ਸਰਕਾਰ ਤੋਂ ਵੀ ਪਹਿਲਾਂ ਦੀ ਹੈ ਅਤੇ ਜਿਸ ਦਲਦਲ ਨੇ ਪੰਜਾਬ ਦੀ ਜ਼ਬਾਨੀ ਨੂੰ ਨਿਗਲ ਲਿਆ ਤੇ ਜਿੰਨੇ ਵੱਡੇ ਮਗਰਮੱਛਾਂ ਉੱਤੇ ਨਸ਼ੇ ਦੀ ਤਸਕਰੀ ਦੇ ਆਰੋਪ ਲੱਗੇ ਸਨ, ਉਹ ਹੁਣ ਜੇਲ੍ਹਾਂ ਤੋਂ ਬਾਹਰ ਨੇ ਅਤੇ ਕਿਵੇਂ ਬਾਬਿਆਂ ਦੀ ਕਿਰਪਾ ਉਹਨਾਂ ਉੱਤੇ ਲਗਾਤਾਰ ਬਣੀ ਹੋਈ ਹੈ। ਤੇ ਜੇ ਗੱਲ ਕਰੀਏ ਪ੍ਰਤਾਪ ਬਾਜਵਾ ਦੇ ਬਿਆਨ ਦੀ, ਤਾਂ ਉਹਨਾਂ ਦੀ ਸੋਹਣੀ ਮਾਨਸਿਕਤਾ ਝਲਕਦੀ ਹੈ ਅਤੇ ਭੇਦਭਾਵ ਤੇ ਨਫ਼ਰਤ ਫੈਲਾਉਣ ਵਾਲੀ ਵਿਚਾਰਧਾਰਾ ਨੂੰ ਉਹਨਾਂ ਦੇ ਬਿਆਨਾਂ ਵਿੱਚੋਂ ਦੇਖਿਆ ਜਾ ਸਕਦਾ ਹੈ। ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਵਿਧਾਨ ਸਭਾ ਦੀਆਂ ਚੋਣਾਂ ਨੇ ਅਤੇ ਹਰ ਕੋਈ ਲੀਡਰ ਆਪੋ ਆਪਣੇ ਆਪ ਨੂੰ ਪ੍ਰਫੁੱਲਤ ਕਰਨ ਲਈ ਅਤੇ ਲਾਈਮਲਾਈਟ 'ਚ ਰਹਿਣ ਲਈ ਇਹੋ ਜਿਹੇ ਬਿਆਨ ਦੇ ਰਹੇ ਨੇ, ਜਿਨ੍ਹਾਂ ਨਾਲ ਪੰਜਾਬ ਦੀ ਜਨਤਾ, ਰਾਜਨੀਤੀ, ਸੱਭਿਆਚਾਰ ਤੇ ਧਾਰਮਿਕ ਸੰਸਥਾਵਾਂ ਉੱਤੇ ਮਾੜਾ ਪ੍ਰਭਾਵ ਪੈ ਰਿਹਾ। ਸੋ ਤੁਸੀਂ ਵੀ ਕਮੈਂਟਾਂ ਵਿੱਚ ਆਪਣੀ ਰਾਏ ਸਾਂਝੀ ਕਰ ਸਕਦੇ ਹੋ।